ਫਿਰ ਜਦੋਂ ਮੈਂ ਦਸਵੀਂ ਕਰ ਲਈ ਤੇ ਮੈਂ ਉੱਥੋਂ ਹੱਡੀਆਂ ਦੀ ਬੋਰੀ ਭਰ ਕੇ ਅੰਮ੍ਰਿਤਸਰ ਲਿਆਇਆ ਸੀ। ਉਹ ਸ਼ੁਰੂ ਇਦਾਂ ਹੋਇਆ ਕਿ ਮੇਰਾ ਆਪਣਾ ਪੱਟ ਟੁੱਟ ਗਿਆ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ। ਉਦੋਂ ਪੁਰਾਣੇ ਇਲਾਜ ਹੁੰਦੇ ਸੀ, ਮੈਡੀਕਲ ਕਾਲਜ ਤੋਂ ਮੇਰਾ ਟ੍ਰੀਟਮੈਂਟ ਹੋਇਆ ਸੀ। ਸਾਰਾ ਪੱਟ ਖੋਲ ਕੇ ਪਲੇਟ ਪਾਈ ਗਈ ਸੀ ਤੇ ਫਿਰ ਤਿੰਨ ਮਹੀਨੇ ਬਿਨਾਂ ਭਾਰ ਪਾਇਆ ਮੈਨੂੰ ਵਾਕਰ ਨਾਲ ਤੁਰਨਾ ਪਿਆ। ਰੋਬੋਟ ਤੁਹਾਡਾ ਮਾਸਟਰ ਨਹੀਂ ਹੈ, ਤੁਸੀਂ ਰੋਬੋਟ ਦੇ ਮਾਸਟਰ।
ਰੋਬੋਟ ਨੂੰ ਵੀ ਤੇ ਇਨਸਾਨ ਨੇ ਤਿਆਰ
ਇਨਸਾਨ ਨੇ ਚਲਾਉਣਾ। ਡੈਫੀਨੇਟਲੀ ਇਦਾਂ ਡਿਫਰੈਂਸ ਆਫ ਓਪੀਨੀਅਨ ਆ ਜਾਂਦਾ ਕਦੀ ਕਦੀ, ਫਿਰ ਉਹ ਆਪਰੇਸ਼ਨ ਦੁਬਾਰਾ ਸ਼ੁਰੂ ਕਰ ਲਈਦਾ, ਰੋਬੋਟ ਨੂੰ ਵੀ ਥੋੜਾ ਸੈੱਟ ਕਰ ਲਈਦਾ, ਬਟ ਰੋਬੋਟ ਨੂੰ ਸਰਜਨ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ।
ਹੱਡੀਆਂ ਅਤੇ ਜੋੜਾਂ ਦੇ ਖੇਤਰ 'ਚ ਕ੍ਰਾਂਤੀ ਲਿਆਉਣ ਵਾਲੇ ਅਮਨਦੀਪ ਗਰੁੱਪ ਆਫ ਹਸਪਤਾਲ ਦੇ ਚੀਫ ਔਰਥੋਪੈਡਿਕ ਸਰਜਨ ਡਾਕਟਰ ਅਵਤਾਰ ਸਿੰਘ ਨੇ ਕਿਸ ਤਰ੍ਹਾਂ ਕੀਤੀ ਆਪਣੇ ਕੈਰੀਅਰ ਦੀ ਸ਼ੁਰੂਆਤ ਅਤੇ ਕਿਸ ਤਰ੍ਹਾਂ ਉਹ ਬਣੇ world famous chief orthopedic surgeon. ਸੋ ਤੁਹਾਨੂੰ ਮਿਲਵਾਉਂਦੇ ਹਾਂ ਡਾਕਟਰ ਅਵਤਾਰ ਸਿੰਘ ਜੀ ਦੇ ਨਾਲ। ਸਰ, ਤੁਹਾਨੂੰ ਆਪਣੇ ਕਰੀਅਰ 'ਚ ਕਿੰਨੇ ਸਾਲ ਹੋ ਗਏ, ਕਦੋਂ ਸ਼ੁਰੂਆਤ ਕੀਤੀ ਸੀ?
ਆਲਮੋਸਟ ਮੈਨੂੰ ਹੋ ਗਏ ਪੈਂਤੀ ਸਾਲ। ਉੱਨੀ ਸੌ ਨੱਬੇ ਚ ਸ਼ੁਰੂ ਕੀਤਾ ਸੀ ਕਰੀਅਰ ਤੇ ਦੋ ਹਜ਼ਾਰ ਪੱਚੀ ਆ ਗਈ ਹੈ।
ਤੇ ਉਹਦੀ ਸ਼ੁਰੂਆਤ ਜਿਹੜਾ ਆਪਾਂ ਕੀਤੀ ਸੀ, ਉਹ ਗੋਡੇ ਬਦਲਾਉਣ ਤੋਂ ਕੀਤੀ ਸੀ ਤੇ ਅੱਜ ਵਰਲਡ ਵਿੱਚ
ਨਹੀਂ, ਗੋਡੇ ਬਦਲਾਉਣ ਤੋਂ ਨਹੀਂ ਸੀ ਕੀਤੀ ਸ਼ੁਰੂਆਤ। ਮੈਂ ਕੀਤੀ ਸੀ ਐਕਸੀਡੈਂਟ ਦੇ ਇਲਾਜ ਵਾਸਤੇ। ਇੱਕ ਨਵੀਂ ਟੈਕਨੋਲੋਜੀ ਆਈ ਸੀ ਉਦੋਂ। ਉਹ ਸ਼ੁਰੂ ਇਦਾਂ ਹੋਇਆ ਕਿ ਮੇਰਾ ਆਪਣਾ ਪੱਟ ਟੁੱਟ ਗਿਆ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ। ਉਦੋਂ ਪੁਰਾਣੇ ਇਲਾਜ ਹੁੰਦੇ ਸੀ, ਮੈਡੀਕਲ ਕਾਲਜ ਤੋਂ ਮੇਰਾ ਟ੍ਰੀਟਮੈਂਟ ਹੋਇਆ ਸੀ। ਸਾਰਾ ਪੱਟ ਖੋਲ ਕੇ ਪਲੇਟ ਪਾਈ ਗਈ ਸੀ ਤੇ ਫਿਰ ਤਿੰਨ ਮਹੀਨੇ ਬਿਨਾਂ ਭਾਰ ਪਾਇਆ ਮੈਨੂੰ ਵਾਕਰ ਨਾਲ ਤੁਰਨਾ ਪਿਆ। ਉਦੋਂ ਮੇਰੀ ਪੜ੍ਹਾਈ ਵੀ ਚੱਲ ਰਹੀ ਸੀ, ਮੈਂ ਐਮਐਸ ਕਰ ਰਿਹਾ ਸੀ ਉਦੋਂ। ਸੋ ਸਾਰਾ ਤੁਹਾਡੀ ਲਾਈਫ ਇੱਕ ਵਾਰੀ ਸਟੈਂਡ ਸਟਿਲ ਤੇ ਆ ਜਾਂਦੀ ਹੈ ਤੇ ਤੁਸੀਂ ਡਿਪਰੈਸ਼ਨ ਵੀ ਚਲੇ ਜਾਂਦੇ, ਯਾਰ ਮੇਰੇ ਨਾਲ ਕੀ ਹੋ ਗਿਆ। ਸੋ ਉਦੋਂ ਇੱਕ ਨਵੀਂ ਟੈਕਨੋਲੋਜੀ ਮੈਂ ਪੜ੍ਹਦਾ ਹੁੰਦਾ ਸੀ ਵੀ ਹੱਡੀਆਂ ਦਾ, ਟੁੱਟੀਆਂ ਹੱਡੀਆਂ ਦਾ ਇਲਾਜ ਬਿਨਾਂ ਚੀਰ ਫਾੜ ਤੋਂ ਹੋ ਜਾਂਦਾ। ਮੈਂ ਸਾਰੀ ਸਟੱਡੀ ਕੀਤੀ। ਫਿਰ ਮੈਨੂੰ ਮਨੀਪਾਲ ਬੈਂਗਲੌਰ ਦੇ ਵਿੱਚ ਇੱਕ ਹਸਪੀਟਲ, ਉੱਥੇ ਜਾ ਕੇ ਡਾਕਟਰ ਸ੍ਰੀਨਿਵਾਸ ਹੁੰਦੇ ਸੀ ਬੜੇ ਸੀਨੀਅਰ, ਉਹਨਾਂ ਕੋਲ ਮੈਂ ਪੰਦਰਾਂ ਦਿਨ ਦੀ ਟ੍ਰੇਨਿੰਗ ਲਈ। ਔਰ ਐਡੀ ਵਧੀਆ ਟੈਕਨੋਲੋਜੀ ਸੀ ਕਿ ਸਿਰਫ ਜੇ ਪੱਟ ਟੁੱਟੇ ਨਾ ਤੇ ਇੱਥੋਂ ਤੁਸੀਂ ਛੋਟਾ ਜਿਹਾ ਚੀਰਾ ਦੇਣਾ ਤੇ ਮਸ਼ੀਨ ਦੇ ਨਾਲ ਰੋਡ ਪਾ ਦੇਣੀ ਆ, ਦੂਜੇ ਦਿਨ ਮਰੀਜ਼ ਨੂੰ ਘਰ ਭੇਜ ਦੇਣਾ ਜਾਂ ਤੀਜੇ ਦਿਨ ਘਰ ਭੇਜ ਦੇਣਾ, ਔਰ ਬਹੁਤ ਫਾਸਟ ਹੀਲਿੰਗ ਹੋ ਜਾਂਦੀ ਸੀ। ਸੋ ਉਹਦੇ ਲਈ ਇੱਕ ਮਸ਼ੀਨ ਹੁੰਦੀ ਸੀ ਇਮੇਜ ਇੰਟੈਂਸੀਫਾਇਰ, ਉਹ ਲਿਆ ਸੀ ਮੈਂ। ਮਹਿੰਗਾ ਸੀ ਉਦੋਂ ਮੇਰੇ ਹੈਸੀਅਤ ਦੇ ਹਿਸਾਬ ਨਾਲ, ਪਰ ਬੈਂਕ ਕੋਲੋਂ ਕਰਜ਼ਾ ਕੁਰਜ਼ਾ ਲੈ ਕੇ ਲੈ ਲਿਆ।
ਤੇ ਅੰਮ੍ਰਿਤਸਰ ਸਰ ਉਹ ਤੁਸੀਂ ਸ਼ੁਰੂਆਤ ਕੀਤੀ ਸੀ?
ਅੰਮ੍ਰਿਤਸਰ 'ਚ ਨਹੀਂ, ਮੈਂ ਸਾਰੇ ਪੰਜਾਬ 'ਚ ਪਹਿਲਾ ਹਸਪੀਟਲ ਸੀ ਜਿੱਥੇ ਉਹ ਬਿਨਾਂ ਚੀਰ ਫਾੜ ਤੋਂ ਹੱਡੀਆਂ ਦੇ ਇਲਾਜ ਸ਼ੁਰੂ ਕੀਤੇ ਸੀ।
ਪੰਜਾਬ
ਸੋ ਉਦੋਂ ਫਿਰ ਪ੍ਰਮਾਤਮਾ ਵੱਲੋਂ ਬੜੀ ਕਿਰਪਾ ਹੋ ਗਈ, ਮਰੀਜ਼ ਠੀਕ ਹੋਣੇ ਸ਼ੁਰੂ ਹੋ ਗਏ, ਛੇਤੀ ਠੀਕ ਹੋਣੇ ਸ਼ੁਰੂ ਹੋ ਗਏ। ਉਹ ਫਿਰ ਮਰੀਜ਼ ਇੱਕ ਦੂਜੇ ਨੂੰ ਦੱਸਦੇ ਰਹਿੰਦੇ ਆ ਤੇ ਉਹਦੇ ਨਾਲ ਫਿਰ ਬੜਾ ਵਧੀਆ ਕੰਮ ਹੋ ਗਿਆ।
ਸੋ ਉਹ ਸ਼ੁਰੂਆਤ ਜਿਹੜੀ ਤੁਸੀਂ ਕੀਤੀ, ਤੁਸੀਂ ਪਹਿਲੇ ਮਾਈਂਡ ਸੋਚਿਆ ਹੋਇਆ ਸੀ ਕਿ ਮੈਂ ਲਾਈਨ 'ਚ ਪੈਣਾ?
ਹਾਂਜੀ ਹਾਂਜੀ ਸੌ ਪਰਸੈਂਟ। ਇਹ ਮੈਂ ਉਦੋਂ ਨਹੀਂ ਸੀ ਸੋਚਿਆ, ਇਹ ਟੈਕਨੋਲੋਜੀ ਮੈਂ ਉਦੋਂ ਸੋਚੀ ਸੀ ਕਿ ਬਿਨਾਂ ਚੀਰ ਫਾੜ ਤੋਂ ਹੱਡੀਆਂ ਦਾ ਇਲਾਜ ਇੱਥੇ ਸ਼ੁਰੂ ਕਰਨਾ। ਜਿਹੜੀ ਹੱਡੀਆਂ ਦੀ ਲਗਨ ਸੀ ਨਾ ਮੈਨੂੰ, ਉਹ ਸੁਲਤਾਨਪੁਰ ਲੋਧੀ ਤੋਂ ਪਈ ਸੀ ਜਦੋਂ ਮੈਂ ਦਸਵੀਂ ਚ ਪੜ੍ਹਦਾ ਹੁੰਦਾ ਸੀ।
ਉੱਥੇ ਨਵੇਂ ਗੁਰਦੁਆਰੇ ਉਦੋਂ ਬਣ ਰਹੇ ਸੀ, ਇੱਕ ਬੇਬੇ ਨਾਨਕੀ ਦਾ ਗੁਰਦੁਆਰਾ, ਇੱਕ ਹੱਟ ਸਾਹਿਬ ਦਾ ਗੁਰਦੁਆਰਾ। ਉੱਥੇ ਨਾ ਪੁਰਾਣੇ ਜਦੋਂ ਮਿੱਟੀ ਦੇ ਥੇਹ ਫੋਲਦੇ ਹੁੰਦੇ ਸੀ ਨਾ ਸਕੂਲ ਬਣਾਉਣ ਲਈ, ਉਹਦੇ ਚੋਂ ਬੜੀਆਂ ਹੱਡੀਆਂ ਨਿਕਲਦੀਆਂ ਹੁੰਦੀਆਂ ਸੀ। ਫਿਰ ਜਦੋਂ ਮੈਂ ਦਸਵੀਂ ਕਰ ਲਈ ਤੇ ਮੈਂ ਉੱਥੋਂ ਹੱਡੀਆਂ ਦੀ ਬੋਰੀ ਭਰ ਕੇ ਅੰਮ੍ਰਿਤਸਰ ਲੈ ਆਇਆ ਸੀ।
ਅੱਛਾ।
ਉਦੋਂ ਤੋਂ ਹੀ ਮੇਰੇ ਦਿਮਾਗ 'ਚ ਸੀਗਾ ਮੈਂ ਹੱਡੀਆਂ ਦਾ ਹੀ ਕੰਮ ਕਰਨਾ ਬਸ।
ਸੋ ਤੁਹਾਡੀ ਲਗਨ ਜਿਹੜੀ ਅੱਜ ਤੁਹਾਡੇ ਪੂਰੇ ਵਰਲਡ ਵਿੱਚ ਇੱਕ ਫੇਮਸ ਹੋ ਚੁੱਕੀ ਹੈ। ਜਦੋਂ ਔਰਥੋ ਦਾ ਨਾਮ ਆਉਂਦਾ ਹੈ ਕਿ ਡਾਕਟਰ ਅਵਤਾਰ ਦਾ ਨਾਮ ਆ ਜਾਂਦਾ ਹੈ। ਅਗਰ ਆਪਾਂ ਗੱਲ ਕਰਦੇ ਪੈਂਤੀ ਸਾਲ ਪੁਰਾਣੀ ਟੈਕਨੋਲੋਜੀ ਤੇ ਅੱਜ ਦੀ ਟੈਕਨੋਲੋਜੀ ਵਿੱਚ, ਤੇ ਸਰ ਕਿੰਨਾ ਕੁ ਬਦਲਾਅ ਆ ਗਿਆ?
ਜ਼ਮੀਨ ਅਸਮਾਨ ਦਾ ਬਦਲਾਅ ਆ ਗਿਆ ਸਿਮਰਨ ਜੀ।
ਕਿ ਜਿਹੜੇ ਲੋਕ ਡਰਦੇ ਨੇ ਰੋਬੋਟਿਕ ਸਰਜਰੀ ਤੋਂ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ ਹੁਣ ਰੋਬੋਟਿਕ ਸਰਜਰੀ ਤੋਂ ਜ਼ਿਆਦਾ ਲੋਕ ਡਰਦੇ ਨਹੀਂ ਹੈ। ਰੋਬੋਟਿਕ ਸਰਜਰੀ ਹੁਣ ਲੋਕਾਂ ਨੇ ਅਪਣਾ ਲਈ ਹੈ, ਉਹਦੀ ਬੜੀ ਖੁਸ਼ੀ ਮਿਲਦੀ ਹੈ ਮੈਨੂੰ। ਰੋਬੋਟਿਕ ਸਰਜਰੀ ਪਹਿਲਾਂ ਤਾਂ ਪੇਟ ਦੇ ਆਪਰੇਸ਼ਨਾਂ ਵਾਸਤੇ, ਯੂਰੋਲੋਜੀ, ਗੁਰਦਿਆਂ ਦੇ, ਕਿਡਨੀਜ਼ ਦੇ ਆਪਰੇਸ਼ਨ ਲਈ ਇਹ ਇੰਡੀਆ 'ਚ ਪੰਦਰਾਂ ਵੀਹ ਸਾਲ ਤੋਂ ਬੜੀ ਪ੍ਰਚਲਿਤ ਹੈ। ਕੈਂਸਰ ਦੇ ਇਲਾਜ ਲਈ ਵੀ ਜਿਹੜੇ ਰੋਬੋਟਿਕਸ ਨੇ ਬੜੇ ਪ੍ਰਚਲਿਤ ਨੇ, ਬੜੇ ਪਪੂਲਰ ਨੇ। ਹੱਡੀਆਂ ਦੇ ਵਿੱਚ ਜੋੜ ਬਦਲਣ ਦੇ ਵਿੱਚ ਰੋਬੋਟਿਕ ਮੈਂ ਅੰਮ੍ਰਿਤਸਰ 'ਚ ਦੋ ਹਜ਼ਾਰ ਅਠਾਰਾਂ 'ਚ ਸ਼ੁਰੂ ਕੀਤੀ ਸੀ। ਨਾਰਥ ਇੰਡੀਆ 'ਚ ਪਹਿਲਾ ਹਸਪੀਟਲ ਸੀ ਜਿੱਥੇ ਇਹ ਸ਼ੁਰੂ ਕੀਤੀ। ਜੇ ਸੱਤ ਸਾਲ ਤੋਂ ਹੁਣ ਤੱਕ ਸੋਚੀਏ ਤੇ ਹੁਣ ਲੋਕਾਂ ਦੀ ਇਹ ਦਿਮਾਗ 'ਚ ਹੀ ਆ ਗਿਆ ਕਿ ਰੋਬੋਟ ਨਾਲ ਗੋਡੇ ਵਧੀਆ ਬਦਲੇ ਜਾਂਦੇ ਆ। ਐਂਡ ਹਿੰਦੁਸਤਾਨ ਦੇ ਵਿੱਚ ਇੰਡੀਆ ਨਾ ਬਹੁਤ ਜਲਦੀ ਟੈਕਨੋਲੋਜੀ ਨੂੰ ਅਡਾਪਟ ਕਰਦਾ। ਕਈ ਵਾਰੀ ਤਕਰੀਬਨ ਡੇਢ ਸੌ ਰੋਬੋਟ ਵਾਲੇ ਸੈਂਟਰ ਹੋ ਗਏ, ਪੰਜਾਬ 'ਚ ਵੀ ਮੇਰਾ ਪੰਦਰਾਂ ਵੀਹ ਹੋ ਗਏ ਆਪਣੇ ਸ਼ਹਿਰ 'ਚ ਤਿੰਨ ਚਾਰ ਹੋ ਗਏ।
ਹੋ ਗਏ,
So this technology is going to become more and more common. ਲੋਕਾਂ ਨੂੰ ਅਸੈਪਟੇਬਿਲਿਟੀ ਆਲਰੇਡੀ ਹੋ ਗਈ ਹੋਈ ਹੈ ਕਿਉਂਕਿ ਇਹਦੇ ਰਿਜ਼ਲਟ ਬੈਟਰ ਹੈ। ਪਰ ਮੈਂ ਇੱਕ ਥੋੜੀ ਚੇਤਾਵਨੀ ਦਊਂਗਾ ਮਰੀਜ਼ਾਂ ਨੂੰ ਵੀ ਇਹ ਨਹੀਂ ਹੈ ਕਿ ਰੋਬੋਟ ਦੀ ਮਸ਼ੀਨ ਲਿਆ ਕੇ ਖੜੀ ਕਰ ਦੋ ਤੇ ਤੁਹਾਡਾ ਆਪਰੇਸ਼ਨ ਵਧੀਆ ਹੋ ਜਾਊਗਾ। ਇਹ ਕਦੀ ਨਹੀਂ ਸੋਚਣਾ, ਐਡਵਰਟਾਈਜ਼ਮੈਂਟ ਦੇ ਪਿੱਛੇ ਨਹੀਂ ਜਾਣਾ। ਹਮੇਸ਼ਾ ਸਰਜਨ ਦੇ ਐਕਸਪੀਰੀਅੰਸ ਮੈਟਰ ਕਰਦਾ ਹੈ। ਜੇ ਸਰਜਨ ਐਕਸਪੀਰੀਅੰਸਡ ਹੈ ਫਿਰ ਰੋਬੋਟ ਦਾ ਫਾਇਦਾ ਹੈ। ਜੇ ਸਰਜਨ ਨੂੰ ਐਕਸਪੀਰੀਅੰਸ ਨਹੀਂ ਹੈਗਾ ਨਾ ਜੋੜ ਬਦਲਣ ਦਾ, ਰੋਬੋਟ ਦਾ ਕੋਈ ਫਾਇਦਾ ਨਹੀਂ ਹੈ। ਰੋਬੋਟ ਤੁਹਾਡਾ ਮਾਸਟਰ ਨਹੀਂ ਹੈ, ਤੁਸੀਂ ਰੋਬੋਟ ਦੇ ਮਾਸਟਰ।
ਰੋਬੋਟ ਨੂੰ ਵੀ ਤੇ ਇਨਸਾਨ ਨੇ ਤਿਆਰ ਤੇ ਕਦੀ ਸਰ ਕਰੀਅਰ ਵਿੱਚ ਇਹੋ ਜਿਹੀ ਚੀਜ਼ ਵੀ ਹੋਈ ਹੈ ਕਿ ਰੋਬੋਟ ਜਿਹੜਾ ਕੁਝ ਹੋਰ ਗਾਈਡ ਕਰਦਾ ਹੋਵੇ ਤੇ ਤੁਹਾਡੀ ਜਿਹੜਾ ਐਕਸਪੀਰੀਅੰਸ ਕੁਝ ਹੋਰ ਗਾਈਡ ਕਰਦਾ ਹੋਵੇ ਕੁਝ ਇੱਦਾਂ?
ਇਨਸਾਨ ਨੇ ਚਲਾਉਣਾ ਹੈ। ਉਹ ਪਲੈਨਿੰਗ ਡੈਫੀਨੇਟਲੀ ਐਦਾਂ ਡਿਫਰੈਂਸ ਆਫ ਓਪੀਨੀਅਨ ਆ ਜਾਂਦਾ ਕਦੀ ਕਦੀ, ਫਿਰ ਉਹ ਆਪਰੇਸ਼ਨ ਦੁਬਾਰਾ ਸ਼ੁਰੂ ਕਰ ਲਈਦਾ, ਰੋਬੋਟ ਨੂੰ ਵੀ ਥੋੜਾ ਸੈੱਟ ਕਰ ਲਈਦਾ। ਬਟ ਰੋਬੋਟ ਨੂੰ ਸਰਜਨ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ, ਨਹੀਂ ਤਾਂ ਐਕਸਪੀਰੀਅੰਸ ਕਾਊਂਟ ਕਰਦਾ ਹੈ।
ਐਕਸਪੀਰੀਅੰਸ ਕਾਊਂਟ ਕਰਦਾ ਹੈ।
ਜੇ ਤਾਂ ਸਰਜਨ ਜਿਹਨੇ ਰੋਬੋਟ ਲੈ ਕੇ ਆਂਦਾ ਨਾ, ਉਹ ਪਹਿਲਾਂ ਹੀ ਸਾਲ 'ਚ ਸੌ ਕੁ ਗੋਡਿਆਂ ਦੇ ਆਪਰੇਸ਼ਨ ਕਰਦਾ ਹੈ, ਤੇ ਫਿਰ ਉਹ ਰੋਬੋਟ ਨੂੰ ਬੈਟਰ ਯੂਜ਼ ਕਰ ਲਊਗਾ। ਜਿਹੜਾ ਬਿਲਕੁਲ ਨੌ ਸਿੱਖਿਆ ਬੰਦਾ ਹੈ, ਉਹ ਭਾਵੇਂ ਡਾਕਟਰ ਹੋਵੇ ਭਾਵੇਂ ਕੋਈ ਹੋਰ ਟੈਕਨੀਸ਼ੀਅਨ ਹੋਵੇ, ਉਹਨੂੰ ਜਿਹੜੀ ਮਰਜ਼ੀ ਟੈਕਨੋਲੋਜੀ ਦੇ ਦਿਓ, ਉਹਨੇ ਫੇਲ ਹੀ ਕਰਨੀ ਹੈ।
ਬਿਲਕੁਲ ਠੀਕ ਹੈ।
So experience first, technology second.
ਇੱਕ ਸਰ, ਜਿਹੜਾ ਯੂਥ ਦੇ ਅੱਜਕੱਲ੍ਹ ਕਹ ਲਓ ਕਿ ਹੱਡੀਆਂ ਕਰੈਕ ਹੋ ਜਾਂਦੀਆਂ, ਉਹਦਾ ਕੀ ਕਾਰਨ ਹੈ? ਵੀਕਨੈਸ ਬਹੁਤ ਜ਼ਿਆਦਾ ਆ ਚੁੱਕੀ ਹੈ, ਹੱਡੀਆਂ ਕਰੈਕ ਹੋ ਰਹੀਆਂ ਸੀ।
ਆਪਣਾ ਯੂਥ ਜਿਹੜਾ ਹੈ ਨਾ, ਉਹ ਥੋੜਾ ਬਦਲੀ ਜਾਂਦਾ ਹੈ, ਉਹਨਾਂ ਦਾ ਲਾਈਫ ਸਟਾਈਲ ਬਦਲੀ ਜਾਂਦਾ ਹੈ। ਆਪਾਂ ਰੋਜ਼ ਦੀ ਜ਼ਿੰਦਗੀ 'ਚ ਦੇਖਦੇ ਹਾਂ। ਜਦੋਂ ਅਸੀਂ ਜਵਾਨ ਹੁੰਦੇ ਸੀ ਤੇ ਮੈਂ ਇੱਥੇ ਡੀਏਵੀ ਕਾਲਜ ਪੜ੍ਹਦਾ ਹੁੰਦਾ ਸੀ, ਪ੍ਰੈਪ ਪ੍ਰੀ ਮੈਡੀਕਲ ਤੇ ਫਿਰ ਮੈਡੀਕਲ ਕਾਲਜ। ਘਰ ਮੇਰਾ ਹੁੰਦਾ ਸੀ ਭਗਤਾਂ ਵਾਲੇ। ਰੋਜ਼ ਦਾ ਐਵਰੇਜ ਮੈਂ ਗਿਣਦਾ ਸੀ ਨਾ ਤੇ ਪੰਜਾਹ ਸੱਠ ਕਿਲੋਮੀਟਰ ਸਾਈਕਲ ਮੈਂ ਰੋਜ਼ ਚਲਾਉਂਦਾ ਸੀ। ਤੇ ਉਹ ਹਿਸਾਬ ਲਾ ਲਓ ਵੀ ਹੱਡੀਆਂ ਕਿੰਨੀਆਂ ਸਟਰੋਂਗ ਹੋ ਜਾਂਦੀਆਂ, ਮਸਲ ਤੁਹਾਡੇ ਕਿੰਨੇ ਸਟਰੋਂਗ ਹੋ ਜਾਂਦੇ।
ਬਿਲਕੁਲ ਠੀਕ ਹੈ।
ਹੁਣ ਮੈਂ ਪੈਂਹਠ ਸਾਲ ਦਾ ਹੋ ਗਿਆ, ਮੈਨੂੰ ਫੀਲ ਹੀ ਨਹੀਂ ਹੁੰਦਾ ਕਿ ਮੈਂ ਇੰਨਾ ਕੰਮ ਕਰ ਰਿਹਾ। ਅੱਜ ਦਾ ਯੂਥ ਉਹ ਤੀਹ ਸਾਲਾਂ ਤੇ ਹੀ ਬੱਸ ਹੋਈ ਹੁੰਦੀ ਹੈ।
ਛੋਟੇ ਬੱਚਿਆਂ ਦੀ ਗੱਲ ਕਰਦੇ ਆ, ਉਹਨਾਂ ਦੀ ਕਹ ਲਓ ਕਿ ਪਾਣੀ ਵੀ ਪੀਣਾ ਹੁੰਦਾ ਨਾ, ਆਵਾਜ਼ ਦੇਣਗੇ, ਪਾਣੀ ਪਿਆ ਦਿਓ।
ਹਾਂਜੀ। ਹਾਂਜੀ ਹਾਂਜੀ ਸੋ ਪਲੱਸ ਡਾਈਟ ਚੇਂਜ ਹੋ ਗਈ। ਅਸੀਂ ਘਰ ਦਾ ਦਹੀਂ, ਦੁੱਧ, ਮਾਂ ਦੇ ਪੱਕੇ ਪਰੌਂਠੇ, ਮੱਖਣ ਸਭ ਕੁਝ ਛਕੀਦਾ ਸੀ, ਪਰ ਰੋਜ਼ ਸੱਠ ਕਿਲੋਮੀਟਰ ਜੇ ਸਾਈਕਲ ਹੀ ਚਲਾ ਲੈਣਾ ਤੇ ਤੁਹਾਨੂੰ ਕਿਸੇ ਚੀਜ਼ ਨੇ ਵੀ ਮਾੜਾ ਅਸਰ ਨਹੀਂ ਕਰਨਾ, ਤੁਹਾਨੂੰ ਹੈਲਦੀ ਰੱਖਣਾ। ਅੱਜ ਕੱਲ ਕੀ ਹੈ, ਪੁਰਾਣੀਆਂ ਚੀਜ਼ਾਂ ਤੇ ਘਰਾਂ ਚੋਂ ਗਾਇਬ ਹੋ ਗਈਆਂ। ਪਰੌਂਠਾ ਮੁਸ਼ਕਲ ਨਾਲ ਹੀ ਕੋਈ ਆਪਣਾ ਯੂਥ ਖਾਂਦਾ। ਉਹ ਜ਼ੋਮੈਟੋ ਸ਼ੁਰੂ ਹੋ ਗਈ, ਇਹ ਉਹ ਫਾਲਤੂ ਏਦਾਂ ਹੀ ਆਰਡਰ ਕਰੋ ਤੇ ਪੰਜ ਮਿੰਟ 'ਚ ਚੀਜ਼ ਤੁਹਾਡੇ ਘਰ। ਜੰਕ ਫੂਡ ਐਂਡ ਬਹੁਤ ਸਾਰੀਆਂ ਸਟੱਡੀਜ਼ ਆ ਗਈਆਂ, ਜੰਕ ਫੂਡ ਸਭ ਤੋਂ ਵੱਡਾ ਕਾਰਨ ਹੈ ਸਾਡੇ ਯੂਥ ਦੀ ਸਿਹਤ ਖਰਾਬ ਕਰਨ ਦਾ, ਸਾਡਾ ਫਾਈਨੈਂਸਿਸ ਖਰਾਬ ਕਰਨ ਦਾ ਤੇ ਨਵੇਂ ਨਵੇਂ ਹਾਰਟ ਅਟੈਕ ਦੇ ਤਰੀਕੇ, ਇਹ ਉਹ ਸਭ, ਇਹ ਸਾਰੀਆਂ ਇਹਨਾਂ ਚੀਜ਼ਾਂ ਦੀ ਦੇਣ ਹੈ।
ਤੇ ਜਿਹੜੇ ਸਰ ਐਨਰਜੀ ਡਰਿੰਕਸ ਆ ਰਹੇ ਮਾਰਕੀਟ 'ਚ, ਉਹ ਵੀ ਇਫੈਕਟ ਕਰਦੇ ਆ?
No, I don't recommend them. Everything which is not natural is like bad for your health.
ਮੰਨ ਲਓ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਸਰ, ਕੋਈ ਲੱਤ ਬਾਂਹ ਕੱਟੀ ਜਾਂਦੀ ਆ, ਤਾਂ ਉਹ ਕੰਡੀਸ਼ਨ ਵਿੱਚ ਅੱਜ ਕੱਲ੍ਹ ਜਿਸ ਤਰ੍ਹਾਂ ਸੜਕ ਹਾਦਸੇ ਹੁੰਦੇ ਰਹਿੰਦੇ ਆ, ਉਹ ਕੰਡੀਸ਼ਨ ਵਿੱਚ ਸਭ ਤੋਂ ਪਹਿਲਾਂ ਕੀ ਪ੍ਰੀਕਾਸ਼ਨ ਲੈਣੇ ਚਾਹੀਦੇ?
ਹਾਂਜੀ। ਸਭ ਤੋਂ ਪਹਿਲਾਂ ਉਹਦਾ ਖੂਨ ਬੰਦ ਕਰਨਾ ਚਾਹੀਦਾ। ਫਰਜ਼ ਕਰੋ ਇੱਥੋਂ ਪੱਟ ਕੱਟਿਆ ਗਿਆ, ਇਹ ਖੂਨ ਬੰਦ ਕਰਨਾ ਹੈ ਸਭ ਤੋਂ ਜ਼ਰੂਰੀ, ਨਹੀਂ ਤਾਂ ਉਹਦੀ ਜਾਨ ਜਾ ਸਕਦੀ ਹੈ। ਸੋ ਖੂਨ ਬੰਦ ਕਰਨ ਦਾ ਇੱਕੋ ਤਰੀਕਾ ਹੁੰਦਾ ਹੈ ਕਿ ਤੁਹਾਡੇ ਹੱਥ ਦੇ ਵਿੱਚ ਜੋ ਵੀ ਕੋਈ ਸਾਫ਼ ਕੱਪੜਾ ਆਵੇ, ਕੋਈ ਸ਼ਰਟ, ਪੈਂਟ, ਪੱਗ, ਜੋ ਵੀ ਆਵੇ, ਉਹਦੇ ਨਾਲ ਜ਼ਖਮ ਕਵਰ ਕਰ ਦਿਓ ਤੇ ਉਹਨੂੰ ਉੱਪਰੋਂ ਘੁੱਟ ਕੇ ਪ੍ਰੈਸ਼ਰ ਬੈਂਡੇਜ ਦੇ ਦਿਓ। ਇਹ ਕਦੀ ਨਾ ਕਰੋ ਕਿ ਜੇ ਲੱਤ ਇੱਥੋਂ ਕੱਟੀ ਆ ਤੇ ਇੱਥੋਂ ਤੁਸੀਂ ਰੱਸੀ ਬੰਨ੍ਹ ਦਿਓ, ਇਹਦੇ ਨਾਲ ਬਾਕੀ ਲੱਤ ਵੀ ਦੋ ਘੰਟਿਆਂ 'ਚ ਗਲ ਜਾਣੀ। ਸੋ ਰੱਸੀ ਨਾਲ ਕਦੀ ਖੂਨ ਬੰਦ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਪ੍ਰੈਸ਼ਰ ਬੈਂਡੇਜ ਦੇਣੀ ਆ। ਕੋਈ ਵੀ ਸਾਫ਼ ਕੱਪੜਾ ਜ਼ਖਮ ਤੇ ਰੱਖ ਕੇ ਉਹਨੂੰ ਘੁੱਟ ਕੇ ਬੰਨ੍ਹ ਦਿਓ ਤੇ ਫਿਰ ਉਸ ਹਸਪਤਾਲ 'ਚ ਜਾਣਾ ਹੈ ਜਿੱਥੇ ਕੱਟੇ ਅੰਗ ਜੋੜਨ ਦੇ ਆਪਰੇਸ਼ਨ ਰੂਟੀਨ 'ਚ ਹੁੰਦੇ ਹੋਣ। ਇਹ ਇੱਕ ਸਰਜਨ ਦਾ ਕੰਮ ਨਹੀਂ ਹੁੰਦਾ ਕਿ ਬੋਰਡ ਲਾ ਲਓ, ਕੱਟੇ ਅੰਗ ਜੋੜੇ ਜਾਂਦੇ ਆ, ਐਦਾਂ ਕਦੀ ਸਕਸੈਸਫੁਲ ਨਹੀਂ ਹੁੰਦਾ। ਉਸ ਹਸਪੀਟਲ ਦੇ ਵਿੱਚ ਘੱਟੋ ਘੱਟ ਚਾਰ ਤੋਂ ਛੇ ਪਲਾਸਟਿਕ ਸਰਜਨਸ ਦੀ ਟੀਮ ਚਾਹੀਦੀ ਹੈ।
ਤਕਰੀਬਨ ਛੇ ਤੋਂ ਅੱਠ ਆਰਥੋਪੈਡਿਕ ਸਰਜਨਸ ਦੀ ਟੀਮ ਚਾਹੀਦੀ ਤਾਂ ਕਿ ਚੌਵੀ ਘੰਟੇ ਉਹ ਕੰਮ ਚੱਲਦਾ ਰਹੇ ਤੇ ਫੇਰ ਹੀ ਇਹੋ ਜਿਹੇ ਮਰੀਜ਼ਾਂ ਦੇ ਅੰਗ ਜਿਹੜੇ ਉਹ ਜੁੜ ਸਕਦੇ ਆ ਤੇ ਬਚ ਸਕਦੇ। ਸੋ ਥ੍ਰੀ ਡੀ ਪ੍ਰਿੰਟਿੰਗ ਟੈਕਨੋਲੋਜੀ ਦੇ ਵਿੱਚ ਸਾਡੇ ਕੋਲ ਇੱਕ ਬੜਾ ਯੂਨੀਕ ਕੇਸ ਆਇਆ, ਜਿਹਦੀ ਇੱਥੋਂ ਲੱਤ ਦੇ ਥੱਲਿਓਂ ਹੱਡੀ, ਗੋਡੇ ਦੇ ਥੱਲਿਓਂ ਹੱਡੀ ਟੁੱਟੀ ਹੋਈ ਸੀ ਤੇ ਨਾਲ ਗੋਡਾ ਖਰਾਬ ਸੀ।
ਏਜ ਨੇ ਕਿੰਨੀ ਸਰ ਉਹਦੀ?
ਇਹ ਸੱਤਰ ਸਾਲ ਜਾਂ ਇਕਹੱਤਰ ਸਾਲ ਦੀ ਏਜ ਸੀ। ਸੋ ਉਹਨਾਂ ਦਾ ਅਸੀਂ ਥ੍ਰੀ ਡੀ ਸਕੈਨ ਕਰਾ ਕੇ ਤੇ ਗੁਜਰਾਤ ਦੇ ਵਿੱਚ ਇੱਕ ਕੰਪਨੀ ਹੈਗੀ ਹੈ ਜੱਜਲ, ਉਹਨਾਂ ਨੂੰ ਭੇਜਿਆ। ਉਹਨਾਂ ਨੇ ਫਿਰ ਸਾਨੂੰ ਇੱਕ ਮਾਡਲ ਬਣਾ ਕੇ ਭੇਜਿਆ, ਜਿੰਨਾ ਉਹਦੇ ਹੱਡੀ ਦੇ ਵਿੱਚ ਡਿਫੈਕਟ ਸੀ ਉਹਦੇ ਹਿਸਾਬ ਨਾਲ। ਸੋ ਉਸ ਟੈਕਨੋਲੋਜੀ ਨੂੰ ਯੂਜ਼ ਕਰਕੇ ਮਰੀਜ਼ ਦੀ ਹੱਡੀ ਜੋੜਨ ਦਾ ਆਪਰੇਸ਼ਨ ਔਰ ਗੋਡਾ ਬਦਲਣ ਦਾ ਆਪਰੇਸ਼ਨ। ਗੋਡਾ ਬਦਲਣ 'ਚ ਫਿਰ ਅਸੀਂ ਰੋਬੋਟਿਕ ਦੀ ਹੈਲਪ ਲਈ, ਕਿਉਂਕਿ ਨਾਰਮਲ ਤਰੀਕੇ ਨਾਲ ਇਹੋ ਜਿਹੇ ਮਰੀਜ਼ਾਂ ਦਾ ਗੋਡਾ ਨਹੀਂ ਬਦਲਿਆ ਜਾ ਸਕਦਾ। ਸੋ ਰੋਬੋਟਿਕ ਐਂਡ ਥ੍ਰੀ ਡੀ ਪ੍ਰਿੰਟਿੰਗ, ਇਹਨਾਂ ਦੋਵਾਂ ਟੈਕਨੋਲੋਜੀਜ਼ ਨੂੰ ਯੂਜ਼ ਕਰਕੇ ਉਸ ਮਰੀਜ਼ ਦਾ ਸਫਲ ਇਲਾਜ ਜਿਹੜਾ ਅੱਜ ਤੋਂ ਪੰਜ ਦਿਨ ਪਹਿਲਾਂ ਕੀਤਾ ਗਿਆ ਐਂਡ ਉਹ ਆਰਾਮ ਦੇ ਨਾਲ ਮਰੀਜ਼ ਹੁਣ ਆਪਣਾ ਗੋਡਾ ਚਲਾਉਂਦਾ ਹੈ ਔਰ ਤੁਰਨਾ ਸ਼ੁਰੂ ਕਰ ਦਿੱਤਾ।
ਸੋ ਤੁਹਾਨੂੰ ਅਸੀਂ ਮਿਲਵਾਇਆ ਅੱਜ ਅਮਨਦੀਪ ਹਸਪਤਾਲ ਦੇ ਚੀਫ ਔਰਥੋਪੈਡਿਕ ਸਰਜਨ ਡਾਕਟਰ ਅਵਤਾਰ ਜੀ ਦੇ ਨਾਲ, ਜਿਨ੍ਹਾਂ ਨੇ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸਿਆ ਕਿ ਕਿਉਂ ਲੋਕਾਂ ਦੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ ਨੇ, ਕਿਸ ਤਰ੍ਹਾਂ ਅਸੀਂ ਇਸ ਦਾ ਬਚਾਅ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਅਮਨਦੀਪ group of hospital advance technique ਦੇ ਨਾਲ ਤੁਹਾਨੂੰ ਟ੍ਰੀਟਮੈਂਟ ਉਪਲਬਧ ਕਰਵਾ ਰਿਹਾ। ਸੋ ਇਸੇ ਤਰ੍ਹਾਂ ਅੱਗੇ ਵੀ ਹੋਰ ਤੁਹਾਨੂੰ ਮਿਲਵਾਉਂਦੇ ਰਵਾਂਗੇ ਆਪਾਂ। ਬਣੇ ਰਹੋ Tarang Punjab Media ਦੇ ਨਾਲ। ਸਤਿ ਸ਼੍ਰੀ ਅਕਾਲ ਸਰ।